ਹਾਂਜੀ, ਰਾਜ ਗਾਲਬ ਜੀ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਅੱਧੇ ਸੱਦੇ ਤੇ ਬੋਲ ਤੇ ਪਹੁੰਚੇ। ਤੇ ਇਹ ਜਿਹੜਾ ਅੱਜ ਦਾ ਦੁੱਧ ਦਾ ਜਿਹੜਾ ਲੰਗਰ ਲਗਾਇਆ ਗਿਆ, ਇਹਦਾ ਇਤਿਹਾਸ ਹੈ ਕਿ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਦਿਹਾੜੇ ਚੱਲਦੇ ਆ, ਉਹਨਾਂ ਦੇ ਸਮਰਥਨ ਰੱਖ ਕੇ ਇਹ ਅਸੀਂ ਇੱਕ ਹਫ਼ਤਾ ਲਗਾਤਾਰ ਚਾਹ ਔਰ ਦੁੱਧ ਦਾ ਲੰਗਰ ਚਲਾਇਆ, ਜਿਹੜਾ ਕਿ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ ਠੰਡੇ ਬੁਰਜ ਦੇ ਵਿੱਚ, ਜੋ ਕਿ ਅੱਜ ਇਤਿਹਾਸ ਗਵਾਹ ਇਹ, ਕਿਉਂਕਿ ਉਹਨੇ ਆਪਦੀਆਂ ਮੋਹਰਾਂ ਔਰ ਆਪਦਾ ਸਾਰਾ ਕੁਝ ਵੇਚ ਕੇ ਉਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਕਿ ਦੁੱਧ ਪਿਆਇਆ, ਉਹਨੂੰ ਅੱਜ ਇਤਿਹਾਸ ਇਹ ਗਵਾਹ। ਇਸੇ ਕਰਕੇ ਅਸੀਂ ਅੱਜ ਦੁੱਧ ਦਾ ਲੰਗਰ ਜਿਹੜਾ ਚਲਾਇਆ। ਸਾਰੀ ਹੀ ਸੰਗਤ ਪਰਿਵਾਰ ਦੇ ਰੂਪ ਦੇ ਵਿੱਚ ਖੜ੍ਹੀ ਆ, ਸਾਰੀ ਹੀ ਮਾਰਕੀਟ, ਸਾਰਾ ਸ਼ਹਿਰ ਜਗਰਾਉਂ ਦੇ ਵਿੱਚ ਥਾਂ ਥਾਂ ਤੇ ਇਹ ਲੰਗਰ ਲੱਗੇ ਗਏ ਆ ਦੁੱਧ ਦੇ। ਇਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਸ਼ਹੀਦਾਂ ਦੇ ਦਿਨ ਜਿਹੜੇ ਚੱਲਦੇ ਆ, ਉਹਨਾਂ ਨੂੰ ਆਪਾਂ ਇਹ ਸਲਾਮ ਕਰਦੇ ਆ, ਕਿਉਂਕਿ ਇਹ ਜਿਹੜੇ ਸ਼ਹੀਦੀ ਦਿਹਾੜੇ ਆ, ਇਹ ਮਨਾਏ ਜਾਂਦੇ ਆ, ਇਹ ਸਾਡਾ ਇਤਿਹਾਸ ਗਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਅੱਜ ਇਹ ਇੱਥੇ ਦੁੱਧ ਲੰਗਰ ਦੀ ਸੇਵਾ ਹੋ ਰਹੀ ਆ, ਉਹ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸਮਰਪਿਤ ਇੱਥੇ ਦੁੱਧ ਦੀ ਸੇਵਾ ਹੋ ਰਹੀ ਆ। ਸੋ ਅੱਜ ਅਸੀਂ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਬਹੁਤ ਹੀ ਅਸੀਂ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ। ਸੋ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਅੱਜ ਕੱਲ੍ਹ ਠੰਡ ਵੀ ਬਹੁਤ ਹੋ ਰਹੀ ਹੈ ਤੇ ਧੁੰਦ ਬਹੁਤ ਪੈ ਰਹੀ ਹੈ, ਸੋ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਉਹਨਾਂ ਦੀ ਕੁਰਬਾਨੀ ਆ, ਉਹਨਾਂ ਨੂੰ ਅਸੀਂ ਮਹਿਸੂਸ ਕਰਦੇ ਹਾਂ ਵੀ ਉਹਨਾਂ ਨੇ ਕਿੱਦਾਂ ਇੰਨੀ ਠੰਡ ਦੇ ਵਿੱਚ ਪਰਿਵਾਰ ਵਾਰਿਆ ਤੇ ਆਪਣੀ ਲਾਸਾਨੀ ਜਿਹੜੀ ਸ਼ਹਾਦਤ ਦਿੱਤੀ ਆ ਨੀਹਾਂ ਦੇ ਵਿੱਚ ਚਿਣ ਕੇ। ਅਸੀਂ ਉਸ ਚੀਜ਼ ਨੂੰ ਯਾਦ ਕਰਦੇ, ਉਸ ਭਾਵਨਾ ਨੂੰ ਅਸੀਂ ਮੁੱਖ ਰੱਖਦੇ ਹੋਏ, ਸਮਝਦੇ ਹੋਏ, ਸੋ ਇਹ ਸਾਡਾ ਛੋਟਾ ਜਿਹਾ ਉਪਰਾਲਾ ਵਾ। ਤੇ ਅਸੀਂ ਵੈਸੇ ਤਾਂ ਅਸੀਂ ਉਹਨਾਂ ਦਾ ਦੇਣ ਕਦੀ ਵੀ ਨਹੀਂ ਦੇ ਸਕਦੇਗੇ, ਪਰ ਜੋ ਅਸੀਂ ਆਪਣੇ ਤੌਰ ਤੇ ਕਰ ਸਕਦੇ ਹਾਂ, ਅਸੀਂ ਉਹ ਸੰਗਤ ਲਈ ਕਰਦੇ ਰਵਾਂਗੇ। ਤੇ ਸਾਰੇ ਜੋ ਵੀ ਉਹਨਾਂ ਦੀ ਸ਼ਹਾਦਤ ਨੂੰ ਸਾਡਾ ਕੋਟ ਕੋਟ ਪ੍ਰਣਾਮ।